ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ 9 poh ਦਾ ਤੇ ਜਿਹੜਾ 10 poh ਦਾ ਇਤਿਹਾਸ ਹੈ ਉਹ ਸਾਂਝਾ ਕਰਾਂਗਾ। 8 poh ਦੀ ਸ਼ਾਮ ਦੇ ਟਾਈਮ ਜਦੋਂ ਯੁੱਧ ਰੁਕ ਜਾਂਦਾ ਤਾਂ ਭਾਈ ਦਇਆ ਸਿੰਘ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਨੇ, ਮਹਾਰਾਜ ਤੁਸੀਂ ਇੱਥੋਂ ਚਲੇ ਜਾਓ, ਤੁਹਾਡੀ ਕੌਮ ਨੂੰ ਬਹੁਤ ਲੋੜ ਹੈ। ਤਾਂ ਗੁਰੂ ਮਹਾਰਾਜ ਉਹਨਾਂ ਅੱਗੇ ਇੱਕ ਅਨੋਖੀ ਸ਼ਰਤ ਰੱਖਦੇ ਨੇ ਵੀ ਮੈਂ ਐਦਾਂ ਇੱਥੋਂ ਨਹੀਂ ਜਾਵਾਂਗਾ। ਉਹ ਤਾੜੀ ਮਾਰ ਕੇ ਤੇ ਮੁਗਲਾਂ ਨੂੰ ਲਲਕਾਰ ਕੇ ਜਾਂਦੇ ਨੇ, ਤਿੰਨ ਵਾਰ ਲਲਕਾਰਦੇ ਨੇ, ਜਿਸ ਦੇ ਵਿੱਚ ਗੁਰੂ ਮਹਾਰਾਜ ਜੀ ਬੋਲਦੇ ਨੇ, ਪੀਰੇ ਹਿੰਦ ਮਿਹਰ ਵੱਧ, ਪੀਰੇ ਹਿੰਦ ਮਿਹਰ ਵੱਧ, ਪੀਰੇ ਹਿੰਦ ਮਿਹਰ ਵੱਧ। ਇਸ ਦਾ ਮਤਲਬ ਹੈ ਵੀ ਹਿੰਦੂਆਂ ਦਾ ਪੀਰ ਤੇ ਸਿੱਖਾਂ ਦਾ ਗੁਰੂ ਜਾ ਰਿਹਾ ਹੈ। ਗੁਰੂ ਮਹਾਰਾਜ ਇੱਥੋਂ ਲਲਕਾਰ ਕੇ ਜਾਂਦੇ ਨੇ। ਇਸ ਟਾਈਮ ਤੁਸੀਂ ਜਿਸ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਇਸ ਅਸਥਾਨ ਦਾ ਨਾਮ ਹੈ ਜੀ ਗੁਰਦੁਆਰਾ ਤਾੜੀ ਸਾਹਿਬ। ਤੇ ਗੁਰੂ ਮਹਾਰਾਜ ਆਪਣੇ ਨਾਲ ਭਾਈ ਦਇਆ ਸਿੰਘ, ਭਾਈ ਮਾਨ ਸਿੰਘ ਤੇ ਭਾਈ ਧਰਮ ਸਿੰਘ ਜੀ ਨੂੰ ਨਾਲ ਲੈ ਕੇ ਜਾਂਦੇ ਨੇ। ਇੱਥੋਂ ਗੁਰੂ ਮਹਾਰਾਜ ਝਾੜ ਸਾਹਿਬ ਦੇ ਰਸਤੇ ਤੋਂ ਹੁੰਦੇ ਹੋਏ ਮਾਛੀਵਾੜਾ ਸਾਹਿਬ ਪਹੁੰਚਦੇ ਨੇ। Kachi Garhi ਛੱਡਣ ਤੋਂ ਪਹਿਲਾਂ ਗੁਰੂ ਮਹਾਰਾਜ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਲਗਾ ਕੇ ਜਾਂਦੇ ਨੇ। ਤੇ ਜਦੋਂ ਹੀ ਅਗਲੇ ਦਿਨ ਦਾ 9 poh ਦਾ ਦਿਨ ਸਟਾਰਟ ਹੁੰਦਾ ਹੈ, ਯੁੱਧ ਸਟਾਰਟ ਹੁੰਦਾ ਹੈ, ਯੁੱਧ ਦੇ ਵਿੱਚ ਭਾਈ ਸੰਗਤ ਸਿੰਘ ਜੀ ਸ਼ਹੀਦ ਹੋ ਜਾਂਦੇ ਨੇ ਤੇ ਮੁਗਲ ਉਹਨਾਂ ਦੇ ਸ਼ੀਸ਼ ਨੂੰ ਕੱਟ ਕੇ ਸਰਹੰਦ ਲੈ ਕੇ ਜਾਂਦੇ ਨੇ, ਕਿਉਂਕਿ ਮੁਗਲਾਂ ਨੂੰ ਇਹ ਲੱਗਦਾ ਹੈ ਵੀ ਅਸੀਂ ਗੁਰੂ ਮਹਾਰਾਜ ਨੂੰ ਸ਼ਹੀਦ ਕਰ ਦਿੱਤਾ। ਪਰ ਜਦੋਂ ਇਹ ਸਰਹੰਦ ਲਿਆਇਆ ਜਾਂਦਾ ਸ਼ੀਸ਼ ਤਾਂ ਉੱਥੋਂ ਪਤਾ ਚੱਲ ਜਾਂਦਾ ਵੀ ਅਸੀਂ ਇਸ ਯੁੱਧ ਨੂੰ ਹਾਰ ਚੁੱਕੇ ਹਾਂ। ਮੁਗਲਾਂ ਦੀ ਇਸ ਯੁੱਧ ਵਿੱਚ ਹਾਰ ਹੋਈ ਕਿਉਂਕਿ ਉਹ ਗੁਰੂ ਮਹਾਰਾਜ ਨੂੰ ਫੜ ਨਹੀਂ ਸਕੇ। ਪਰ ਇਸ ਯੁੱਧ ਦੇ ਵਿੱਚ ਜਿਹੜੇ ਭਾਈ ਮਨੀ ਸਿੰਘ ਜੀ ਸੀਗੇ ਬੰਦ-ਬੰਦ ਕਟਵਾਉਣ ਵਾਲੇ, ਉਹਨਾਂ ਦੇ ਜਿਹੜੇ ਤਿੰਨ ਪੁੱਤਰ ਸੀਗੇ ਉਹ ਵੀ ਇਸ ਅਸਥਾਨ ਤੇ ਸ਼ਹੀਦ ਹੋ ਗਏ ਸੀਗੇ। ਭਾਈ ਉਦੇ ਸਿੰਘ 6 ਤੇ 7 poh ਦੀ ਰਾਤ ਨੂੰ ਸ਼ਹੀਦ ਹੁੰਦੇ ਨੇ ਤੇ ਉਹਨਾਂ ਦੇ ਜਿਹੜੇ ਵੱਡੇ ਪੁੱਤਰ ਸੀਗੇ ਬਾਬਾ ਬਚਿੱਤਰ ਸਿੰਘ ਜੀ, ਉਹ 7 poh ਨੂੰ ਸ਼ਹੀਦ ਹੁੰਦੇ ਨੇ। ਤੇ ਉਹਨਾਂ ਦੇ ਜਿਹੜੇ ਤਿੰਨ ਪੁੱਤਰ ਹੈ ਭਾਈ ਅਨੇਕ ਸਿੰਘ ਜੀ, ਭਾਈ ਅਜਬ ਸਿੰਘ ਜੀ, ਭਾਈ ਅਜਾਇਬ ਸਿੰਘ ਜੀ, ਉਹ ਇਸ ਧਰਤੀ ਦੇ ਉੱਤੇ ਸ਼ਹੀਦ ਹੋ ਜਾਂਦੇ ਨੇ। ਜਿਹੜੇ ਪੰਡਤ ਕਿਰਪਾ ਰਾਮ ਜੀ ਸੀਗੇ ਜੋ ਕਸ਼ਮੀਰ ਤੋਂ ਆਏ ਸੀਗੇ ਨੌਵੇਂ ਪਾਤਸ਼ਾਹ ਕੋਲੇ ਫਰਿਆਦ ਲੈ ਕੇ, ਉਹਨਾਂ ਨੇ ਅੰਮ੍ਰਿਤ ਛਕਣ ਤੋਂ ਬਾਅਦ ਕਿਰਪਾ ਸਿੰਘ ਬਣ ਗਏ ਸੀਗੇ, ਉਹ ਵੀ ਇੱਥੇ ਸ਼ਹੀਦ ਹੋ ਗਏ। ਤੇ ਉਹਨਾਂ ਦੇ ਜਿਹੜੇ ਭਰਾ ਸੀਗੇ ਸਨਮੁਖ ਸਿੰਘ, ਉਹ ਵੀ ਇੱਥੇ ਹੀ ਸ਼ਹੀਦ ਹੋ ਗਏ ਸੀਗੇ। ਇਸ ਯੁੱਧ ਦੇ ਵਿੱਚ ਭਾਈ ਆਲਮ ਸਿੰਘ ਜੀ ਨੱਚਣਾ, ਜਿਨ੍ਹਾਂ ਦੇ ਨਾਂ ਦੇ ਪਿੱਛੇ ਨੱਚਣਾ ਲੱਗਦਾ ਸੀਗਾ ਕਿਉਂਕਿ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਫੁਰਤੀ ਸੀਗੀ, ਉਹ ਵੀ ਇਸ ਧਰਤੀ ਦੇ ਉੱਤੇ ਸ਼ਹੀਦ ਹੋ ਗਏ। ਤੇ ਜਿਹੜੇ ਗੁਰੂ ਮਹਾਰਾਜ ਨਾਲ ਕਵੀ ਸੀਗੇ, ਕਵੀ ਧੰਨਾ ਸਿੰਘ ਜੀ ਤੇ ਕਵੀ ਚੰਦਨ ਸਿੰਘ ਜੀ, ਉਹ ਵੀ ਯੁੱਧ ਦੇ ਮੈਦਾਨ ਦੇ ਵਿੱਚ ਲੜਦੇ ਲੜਦੇ ਸ਼ਹੀਦ ਹੋ ਗਏ, ਕਿਉਂਕਿ ਨਾਲ ਦੀ ਨਾਲ ਇਹ ਸ਼ਸਤਰ ਵਿੱਦਿਆ ਵੀ ਜਾਣਦੇ ਸੀਗੇ ਤੇ ਯੁੱਧ ਦੇ ਵਿੱਚ ਵੀ ਆਪਣਾ ਪੂਰਾ ਜਿਹੜਾ ਜ਼ੋਰ ਹੈ ਉਹ ਦਿਖਾਉਂਦੇ ਸੀਗੇ।
ਇਸ ਦੇ ਨਾਲ ਨਾਲ ਭਾਈ ਕਾਠਾ ਸਿੰਘ ਜੀ, ਭਾਈ ਮਦਨ ਸਿੰਘ ਜੀ ਵੀ ਸ਼ਹੀਦ ਹੋ ਗਏ, ਜਿਹੜੇ ਗੇਟ ਦੇ ਉੱਤੇ ਸੇਵਾਵਾਂ ਨਿਭਾ ਰਹੇ ਸੀਗੇ। ਜਿੱਦਾਂ ਹੀ 9 Poh ਦੀ ਸ਼ਾਮ ਹੁੰਦੀ ਹੈ ਤਾਂ ਨਾਲ ਦੇ ਪਿੰਡ ਰਾਏਪੁਰ ਤੋਂ ਇੱਕ ਬੀਬੀ ਆਉਂਦੀ ਹੈ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਬਹੁਤ ਵੱਡਾ ਅਸਥਾਨ ਹੈ, ਬੀਬੀ ਸ਼ਰਨ ਕੌਰ ਜੀ। ਉਹ ਸ਼ਾਮ ਦੇ ਟਾਈਮ ਆਉਂਦੇ ਨੇ, ਜਿੰਨੇ ਵੀ ਸਿੰਘ ਸ਼ਹੀਦ ਹੋ ਗਏ ਉਹਨਾਂ ਦੇ ਇੱਕ ਅੰਗੀਠਾ ਸਾਹਿਬ ਬਣਾਉਂਦੇ ਨੇ, ਕੀਰਤਨ ਸੋਹਿਲਾ ਦਾ ਜਾਪ ਸਟਾਰਟ ਕਰਦੇ ਨੇ ਤੇ ਅਗਨ ਭੇਟ ਕਰ ਦਿੰਦੇ ਨੇ। ਉਸ ਤੋਂ ਬਾਅਦ ਜਦੋਂ ਮੁਸਲਮਾਨਾਂ ਨੂੰ ਉੱਤੇ ਧੂੰਆਂ ਉੱਡਦਾ ਦਿਖਦਾ ਤਾਂ ਉਹ ਇਸ ਅਸਥਾਨ ਤੇ ਆ ਕੇ ਬੀਬੀ ਸ਼ਰਨ ਕੌਰ ਜੀ ਨੂੰ ਸ਼ਹੀਦ ਕਰ ਦਿੰਦੇ ਨੇ। ਤੇ ਇਤਿਹਾਸਕਾਰ ਲਿਖਦੇ ਨੇ ਵੀ ਭਾਈ ਤਰਲੋਕਾ ਸਿੰਘ ਤੇ ਭਾਈ ਰਾਮਾ ਸਿੰਘ ਨੇ ਜਿਹੜੇ ਬਾਕੀ ਸਰੀਰ ਬਚੇ ਸੀਗੇ ਉਹਨਾਂ ਦਾ ਸੰਸਕਾਰ ਕੀਤਾ। ਇਹ ਸੀਗਾ ਸ਼੍ਰੀ Chamkaur Sahib ਦਾ 9 Poh ਦਾ ਇਤਿਹਾਸ। ਤੇ ਦੂਸਰੇ ਸਾਈਡ 9 Poh ਵਾਲੇ ਜਦੋਂ ਦਿਨ ਚੜ੍ਹਦਾ ਏ ਤਾਂ ਜਿਹੜਾ ਗੰਗੂ ਪਾਪੀ ਦਾ ਉਹ Mata Gujri Ji ਨੂੰ ਕਹਿੰਦਾ ਏ ਵੀ ਮੇਰਾ ਪਿੰਡ ਇੱਥੋਂ ਲਾਗੇ ਹੀ ਹੈ, ਕਿਉਂਕਿ ਇਸ ਟਾਈਮ ਉਹ ਛੱਪੜੀ ਦੇ ਕੰਢੇ ਤੇ ਬੈਠੇ ਨੇ, ਜਿਹੜਾ ਪਿੰਡ ਕਾਈਨੌਰ ਹੈ। ਪਿੰਡ ਕਾਈਨੌਰ ਤੋਂ ਉਹ ਆਪਣੇ 3 ਕਿਲੋਮੀਟਰ ਦੂਰ ਜਿਹੜਾ ਪਿੰਡ ਹੈ ਉੱਥੇ ਮਾਤਾ ਜੀ ਨੂੰ ਲਿਜਾਣ ਦੀ ਗੱਲ ਕਰਦਾ ਏ। ਮਾਤਾ ਜੀ ਉਸਨੂੰ ਬੋਲਦੇ ਨੇ ਵੀ ਸਾਨੂੰ ਰੋਪੜ ਛੱਡ ਆ, ਪਰ ਉਹਦੇ ਅੰਦਰ ਲਾਲਚ ਇੰਨਾ ਕੁ ਭਰ ਗਿਆ ਸੀਗਾ ਮੋਹਰਾਂ ਦੇਖਣ ਤੋਂ ਬਾਅਦ, ਤਾਂ ਉਹ ਰੋਪੜ ਲਿਆਉਣ ਦੀ ਬਜਾਏ ਜਿਹੜਾ ਉਹਦਾ ਪਿੰਡ ਸੀਗਾ ਸਹੇੜੀ, ਉਹ ਉੱਥੇ ਲੈ ਜਾਂਦਾ। ਸਭ ਤੋਂ ਪਹਿਲਾਂ ਗੁਰਦੁਆਰਾ ਐਮਏ ਸਾਹਿਬ ਲੈ ਕੇ ਜਾਂਦਾ। ਉੱਥੋਂ ਦਾ ਜਿਹੜਾ ਇਤਿਹਾਸ ਹੈ ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦਾਂਗਾ ਉਸ ਅਸਥਾਨ ਤੇ ਪਹੁੰਚ ਕੇ। ਗੰਗੂ ਪਾਪੀ ਪਿੰਡ ਕਾਇਨੌਰ ਤੋਂ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਅਸਥਾਨ ਤੇ ਲੈ ਕੇ ਆਉਂਦੇ ਨੇ। ਇਸ ਅਸਥਾਨ ਦਾ ਜਿਹੜਾ ਨਾਮ ਹੈ ਉਹ ਗੁਰਦੁਆਰਾ ਐਮਏ ਸਾਹਿਬ ਹੈ। ਇੱਥੇ ਪਹਿਲਾਂ ਬਹੁਤ ਘਣਾ ਜੰਗਲ ਹੁੰਦਾ ਸੀਗਾ ਤੇ ਇੱਥੇ ਇੱਕ ਸਾਧੂ ਦੀ ਕੁਟੀਆ ਸੀਗੀ ਤੇ ਗੰਗੂ ਪਾਪੀ ਪਿੰਡ 'ਚ ਨਹੀਂ ਲੈ ਕੇ ਗਿਆ, ਪਿੰਡ ਤੋਂ ਬਾਹਰ-ਬਾਹਰ ਇਸ ਕੁਟੀਆ ਦੇ ਵਿੱਚ ਲੈ ਆਇਆ। ਇਸ ਕੁਟੀਆ ਦੇ ਵਿੱਚ ਉਹ ਛੱਡ ਕੇ ਜਿਹੜਾ ਪਿੰਡ ਦਾ ਜਾਇਜ਼ਾ ਹੈ ਉਹ ਲੈਣ ਦੇ ਲਈ ਨਿਕਲ ਗਿਆ। ਜਦੋਂ ਗੰਗੂ ਪਾਪੀ ਪਿੰਡ ਚਲਾ ਗਿਆ ਤਾਂ ਇੱਥੇ ਜਿਹੜਾ ਸਾਧੂ ਸੀਗਾ ਉਹ Mata Gujri Ji ਕੋਲੇ ਆਏ ਤੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇੰਨੇ ਜੰਗਲ ਦੇ ਵਿੱਚ, ਘਣੇ ਜੰਗਲ ਦੇ ਵਿੱਚ ਰਾਤ ਦੇ ਟਾਈਮ ਕਿਆ ਕਰ ਰਹੇ ਹੋ? ਤਾਂ Mata Gujri Ji ਨੇ ਸਹਿਜ ਸੁਭਾਅ ਕਹਿ ਦਿੱਤਾ ਵੀ ਅਸੀਂ ਤਾਂ ਭਾਈ ਐਵੇਂ ਹੀ ਆ ਗਏ। ਉੱਥੋਂ ਹੀ ਇਸ ਗੁਰਦੁਆਰਾ ਸਾਹਿਬ ਦਾ ਨਾਮ ਜਿਹੜਾ ਉਹ ਐਮਏ ਸਾਹਿਬ ਪੈ ਗਿਆ। ਗੁਰਦੁਆਰਾ ਐਮਏ ਸਾਹਿਬ ਤੋਂ ਗੰਗੂ ਪਾਪੀ ਮਾਤਾ ਗੁਜਰੀ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਲੈ ਕੇ ਜਾਂਦਾ ਹੈ, ਕਿਉਂਕਿ ਸਾਰਾ ਦਿਨ ਮਾਤਾ ਗੁਜਰੀ ਜੀ ਔਰ ਛੋਟੇ ਸਾਹਿਬਜ਼ਾਦੇ ਇਸ ਅਸਥਾਨ ਦੇ ਉੱਤੇ ਰੁਕਦੇ ਨੇ, ਕਿਉਂਕਿ ਗੰਗੂ ਪਾਪੀ ਉਹਨਾਂ ਨੂੰ ਕਹਿ ਕੇ ਗਿਆ ਸੀਗਾ ਵੀ ਮੈਂ ਪਿੰਡ ਦਾ ਮਾਹੌਲ ਦੇਖ ਕੇ ਆਂਦਾ, ਪਿੰਡ ਦਾ ਮਾਹੌਲ ਬਹੁਤ ਖਰਾਬ ਹੈ, ਮੈਂ ਨਹੀਂ ਚਾਹੁੰਦਾ ਵੀ ਤੁਹਾਡੇ ਨਾਲ ਕੋਈ ਉਨੀ ਇੱਕੀ ਹੋ ਜਾਵੇ। ਉਹ ਗੱਲਾਂ ਬਣਾ ਰਿਹਾ ਤਾਂ ਉਹਦੇ ਅੰਦਰ ਲਾਲਚ ਤਾ ਤੇ ਉਹ ਸਿਰਫ ਮੋਹਰਾਂ ਠੱਗਣੀਆਂ ਚਾਹੁੰਦਾ ਸੀਗਾ। ਤੇ ਮਾਤਾ ਗੁਜਰੀ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰਵਾਉਣ ਤੋਂ ਬਾਅਦ ਜਿਹੜੇ ਮੁਗਲ ਸੀਗੇ ਉਹਨਾਂ ਕੋਲੋਂ ਇੱਕ ਮੋਟੀ ਇਨਾਮੀ ਰਕਮ ਲੈਣੀ ਚਾਹੁੰਦਾ ਸੀਗਾ। ਇਸ ਕਰਕੇ ਫਿਰ ਗੰਗੂ ਪਾਪੀ ਮਾਤਾ ਗੁਜਰੀ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਲੈ ਆਇਆ। ਇਸ ਟਾਈਮ ਤੁਸੀਂ ਉਸ ਅਸਥਾਨ ਦੇ ਦਰਸ਼ਨ ਕਰ ਰਹੇ ਹੋ ਜਿੱਥੇ 9 Poh ਦੀ ਰਾਤ ਕੱਟੀ ਸੀਗੀ ਮਾਤਾ ਗੁਜਰੀ ਜੀ ਨੇ ਔਰ ਛੋਟੇ ਸਾਹਿਬਜ਼ਾਦਿਆਂ ਨੇ।
ਇੱਥੇ ਆ ਕੇ ਤੁਸੀਂ ਉਸ ਮੰਜੇ ਦੇ ਵੀ ਦਰਸ਼ਨ ਕਰ ਸਕਦੇ ਹੋ ਜਿੱਥੇ Mata Gujri Ji ਔਰ Chhote Sahibzade ਨੇ ਵਿਸ਼ਰਾਮ ਕੀਤਾ ਸੀਗਾ। ਇਹ ਸਥਾਨ ਅੱਜ ਦੇ ਟਾਈਮ ਵਿੱਚ ਪੂਜਣਯੋਗ ਹੈ, ਕਿਉਂਕਿ ਅਗਰ ਗੱਲ ਕਰੀਏ ਗੰਗੂ ਪਾਪੀ ਦੀ, ਉਹਨੇ ਜੋ ਕਰਨਾ ਸੀਗਾ ਉਹ ਕਰ ਚੁੱਕਿਆ, ਪਿੰਡ ਦੀ ਬਦਨਾਮੀ ਕਰਵਾਉਣੀ ਸੀ ਉਹ ਕਰਵਾ ਚੁੱਕਿਆ, ਕਿਉਂਕਿ ਇਸ ਪਿੰਡ ਦਾ ਨਾਮ ਪਹਿਲੇ ਖੇੜੀ ਹੁੰਦਾ ਸੀਗਾ, ਹੁਣ ਇਸ ਪਿੰਡ ਦਾ ਜਿਹੜਾ ਨਾਮ ਹੈ ਉਹ ਸਹੇੜੀ ਹੈ। ਇਸ ਪਿੰਡ ਦੇ ਵਿੱਚ ਜਦੋਂ 9 ਪੋਹ ਦੀ ਰਾਤ ਕੱਟਦੇ ਨੇ, ਜਦੋਂ ਹੀ 10 ਪੋਹ ਦਾ ਦਿਨ ਚੜ੍ਹਦਾ ਏ, ਤਾਂ ਰਾਤ ਨੂੰ ਗੰਗੂ ਪਾਪੀ ਫਿਰ ਦਰਵਾਜ਼ਾ ਖੋਲ੍ਹ ਕੇ ਮੋਹਰਾਂ ਚੋਰੀ ਕਰ ਲੈਂਦਾ ਤੇ ਉਸ ਤੋਂ ਬਾਅਦ ਜਿਹੜੇ ਕੋਤਵਾਲੀ ਹੈ ਮੋਰਿੰਡੇ ਦੇ ਵਿੱਚ, ਉੱਥੇ ਜਾਨੀ ਖਾਨ ਤੇ ਮਾਨੀ ਖਾਨ ਦੋ ਭਰਾ ਸੀਗੇ, ਉਹਨਾਂ ਨੂੰ ਜਾ ਕੇ ਇਤਲਾਹ ਦੇ ਦਿੰਦਾ ਵੀ Mata Gujri Ji ਔਰ Chhote Sahibzade ਮੇਰੇ ਕੋਲ ਨੇ। ਤੇ ਇੱਥੋਂ Mata Gujri Ji ਔਰ ਛੋਟੇ ਸਾਹਿਬਜ਼ਾਦਿਆਂ ਨੂੰ ਅੱਗੇ ਅਸਥਾਨ ਪੈਂਦਾ ਜੀ ਗੁਰਦੁਆਰਾ ਰੱਥ ਸਾਹਿਬ, ਉੱਥੇ ਲਿਆਇਆ ਜਾਂਦਾ। ਉੱਥੋਂ ਫਿਰ ਕੈਦ ਕਰਕੇ Kotwali Sahib ਲਿਆਇਆ ਜਾਂਦਾ। ਇਸ ਟਾਈਮ ਤੁਸੀਂ ਜਿਸ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਅਸਥਾਨ ਮੋਰਿੰਡੇ ਸ਼ਹਿਰ ਦੇ ਵਿੱਚ ਹੈ, Gurudwara Kotwali Sahib. ਇੱਥੇ ਰਾਤ 10 ਪੋਹ ਦੀ ਕੱਟਦੇ ਨੇ ਤੇ ਅਗਲੇ ਦਿਨ ਫਿਰ ਸੂਬਾ ਸਰਹੰਦ ਨੂੰ ਇਤਲਾਹ ਦੇ ਕੇ ਇੱਕ ਭਰਾ ਉੱਥੇ ਹੀ ਰਹਿੰਦਾ ਹੈ ਕੋਤਵਾਲੀ ਦੇ ਵਿੱਚ ਤੇ ਦੂਸਰਾ ਭਰਾ ਜਾ ਕੇ ਮੁਗਲਾਂ ਨੂੰ ਇਤਲਾਹ ਦੇ ਦਿੰਦਾ ਵੀ ਸਾਡੇ ਕੋਲੇ Mata Gujri Ji ਤੇ Chhote Sahibzade ਨੇ। ਇਹ ਸੀਗਾ 9 ਪੋਹ ਤੇ 10 ਪੋਹ ਦਾ ਇਤਿਹਾਸ। ਬਣੇ ਰਹੋ ਸਫ਼ਰ ਦੇ ਨਾਲ। ਅਗਲੀ ਵੀਡੀਓ ਵਿੱਚ ਮੈਂ ਤੁਹਾਨੂੰ 10 ਪੋਹ, 11 ਪੋਹ ਤੇ ਜਿਹੜਾ 13 ਪੋਹ ਦਾ ਇਤਿਹਾਸ ਹੈ ਉਹ ਸਾਂਝਾ ਕਰਾਂਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਕੱਲ੍ਹ ਅਗਲੇ ਦਿਨ ਦਾ ਇਤਿਹਾਸ ਲੈ ਕੇ।